ਤੁਸੀਂ 10 ਮਿੰਟ ਇੱਥੇ ਖੜ ਕੇ ਦੇਖੋ ਸਾਡੇ ਲੋਕਾਂ ਦਾ ਹਾਲ। ਪਿੱਛੇ ਨੂੰ ਮੜ। ਤੁਸੀਂ 10 ਮਿੰਟ ਖੜ ਕੇ ਦੇਖੋ ਇੱਥੇ। ਅਧਿਕਾਰੀ ਕਿਹੜੇ ਕਿਹੜੇ ਆਏ ਨੇ? ਹੋਇਆ ਹੁਣ ਕੀ ਹੋਊਗਾ? ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ ਹੈ? ਅੱਜ ਨਹੀਂ, ਅਸੀਂ ਅੱਕੇ ਪਏ ਆ। ਕੋਈ ਨਹੀਂ ਕਰਦਾ। ਅੱਜ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਰਸਤਾ ਸਾਫ਼ ਕਰਨਾ ਹੈ? ਕੋਈ ਸਰਕਾਰ ਨਹੀਂ ਕਰਦੀ। ਸਭ ਨੂੰ ਆਪਣੇ ਆਪਣੇ ਘਰਾਂ ਤੱਕ ਮਤਲਬ ਹੈ, ਸਭ ਨੂੰ ਜੇਬਾਂ ਭਰਨ ਦਾ ਮਤਲਬ ਹੈ, ਤੁਹਾਨੂੰ ਹੋਰ ਕੁਝ ਨਹੀਂ।
ਸੁਣੀ
ਇਹ ਕਹਿ ਦਿੰਦੇ ਨੇ ਖੜ੍ਹ ਜਾਓ ਜੀ, ਖੜ੍ਹ ਜਾਓ, ਗੱਲ ਕਰਦੇ ਆ, ਗੱਲ ਕਰਦੇ ਆ ਜੀ। ਹੁਣ ਬਸ ਉਹ ਚਲੇ ਗਏ, ਦੇਖ ਲਓ ਤੁਸੀਂ ਹੁਣ ਆਪ ਹੀ।
ਆ ਸਾਰੀ ਜਗ੍ਹਾ ਦੇ ਉੱਤੇ ਪਾਣੀ ਜਿਹੜਾ ਖੜਾ ਸੀਗਾ, ਕ੍ਰੇਨ ਲਿਆ ਕੇ ਇਸ ਟਾਈਮ ਪਾਣੀ ਕੱਢਿਆ ਗਿਆ। ਤੁਸੀਂ ਦੇਖੋ ਕਿ ਹੁਣ ਜਿਹੜੇ ਮੁਲਾਜ਼ਮ ਨੇ ਇੱਥੇ, ਕਿਉਂਕਿ ਅਸੀਂ ਥੋੜੇ ਦਿਨ ਪਹਿਲਾਂ PTC news ਤੇ ਖਬਰ ਨਸ਼ਰ ਕੀਤੀ ਸੀ, ਜਿਹਦਾ ਵੱਡਾ ਅਸਰ ਦੇਖਣ ਨੂੰ ਮਿਲਿਆ। ਇਹ ਉਹੀ ਜਗ੍ਹਾ ਹੈ ਜਿੱਥੇ ਨਰਿੰਦਰ ਕੌਰ ਭਰਾਜ ਨੇ ਜਿਹੜੇ ਝੋਨਾ ਲਗਾਇਆ ਕਰਦੇ ਸੀ, ਜਦੋਂ ਸੱਤਾ ਦੇ ਵਿੱਚ ਸਟਰਗਲ ਕਰ ਰਹੇ ਸੀ, ਸ਼ੁਰੂਆਤ ਕੀਤੀ ਸੀ।
ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਜੀ। ਪਹਿਲਾਂ ਉੱਧਰ ਸੀਗੇ, ਉਸ ਤੋਂ ਜ਼ਿਆਦਾ ਇੱਥੇ ਹੋ ਗਏ ਹੁਣ। ਤੇ ਅਸੀਂ ਗੱਡੀ ਬਹੁਤ ਡਰਦੇ ਕੱਢੀ। ਸਾਡੇ ਅੱਗੇ ਮੋਟਰਸਾਈਕਲ ਵਾਲੇ ਸੀ ਵਿਚਾਰੇ, ਉਹ ਡਿੱਗਦੇ ਡਿੱਗਦੇ ਦੋਨੋਂ ਦੋਨੋਂ ਜਣੇ ਬੜੇ ਮੁਸ਼ਕਲ ਬਚੇ ਆ।
ਤੁਸੀਂ ਇਹ ਦੇਖੋ ਵੀ ਸਾਡੇ ਹਾਲ ਕੀ ਹੈ ਇੱਥੇ। ਇਹ 10 ਮਿੰਟ ਬੰਦਾ ਖੜ ਕੇ ਦੇਖੇ ਦੁਪਹਿਰੇ ਦੇ ਵਿੱਚ, ਸਾਡੇ ਗੰਦੇ ਕੀੜੇ, ਸਾਡੇ ਸਾਰੇ ਮੁਹੱਲੇ ਦੇ ਬਜ਼ੁਰਗ ਨੇ ਜਿੰਨੇ ਬਿਮਾਰ ਨੇਗੇ। ਇੱਥੇ 10 ਮਿੰਟ ਖੜ ਕੇ ਦੇਖੋ ਸਾਡਾ ਹਾਲ ਕੀ ਹੈ ਇੱਥੇ ਰਹਿਣ ਵਾਲਿਆਂ ਦਾ। ਨਰਕ ਨਰਕ ਵਾਲੀ ਜ਼ਿੰਦਗੀ ਹੈ ਸਾਡੀ ਇੱਥੇ। ਇਹ ਆਉਂਦੇ ਨੇ, ਗੇੜਾ ਦਿੰਦੇ ਨੇ, ਮੁੜ ਜਾਂਦੇ ਨੇ, ਆਉਂਦੇ ਨੇ, ਗੇੜਾ ਦਿੰਦੇ, ਮੁੜ ਜਾਂਦੇ ਨੇ। ਇਹਦਾ ਕੋਈ ਹੱਲ ਹੋਇਆ ਹੋ ਨਹੀਂ ਸਕਦਾ। ਲੋਕਾਂ ਦੇ ਵਾਹਨ ਨੇ ਉੱਥੇ ਟੁੱਟਦੇ ਨੇਗੇ, ਆ ਦੁਕਾਨਾਂ ਵਾਲੇ ਨੇ ਤਾਂ ਪਰੇਸ਼ਾਨ ਨੇ ਸਾਰੇ। ਇੱਥੇ ਬੱਚਿਆਂ ਦਾ ਬੁਰਾ ਹਾਲ ਆ ਸਾਡਾ, ਬਜ਼ੁਰਗਾਂ ਦਾ ਸਾਡਾ ਬੁਰਾ ਹਾਲ ਆ। ਘਰਾਂ ਦੇ ਅਸੀਂ ਘਰ ਛੱਡ ਕੇ ਮਜਬੂਰ, ਛੱਡਣ ਨੂੰ ਮਜਬੂਰ ਹੋਏ ਪਏ ਆ ਇੱਥੇ। ਇਹਦਾ ਹੱਲ ਤਾਂ ਕੋਈ ਹੋਵੇ। 3 ਸਾਲਾਂ ਦੇ ਵਿੱਚ ਇਹਨਾਂ ਦਾ ਕੋਈ ਹੱਲ ਨਹੀਂ ਹੋਇਆ ਹੈਗਾ। ਆਏ, ਗੇੜਾ ਦੇ ਕੇ ਮੁੜ ਗਏ। ਕੀ ਕਿੰਨੀ ਕੁ ਗੱਲ ਹੈਗੀ ਇਹ?
ਮੈਡਮ, ਕੈਂਚੀਆਂ ਦੇ ਵਿੱਚ ਆਏ ਹੋ, ਕਿੱਦਾਂ ਦੇ ਹਾਲਾਤ ਨੇ? ਪਰਲੀ ਸਾਈਡ ਤੁਸੀਂ ਦੇਖਿਆ ਹੋਣਾ ਸਫੈਦਾ ਲੱਗਿਆ ਹੋਇਆ ਹੈ, ਇੱਕ ਸੋਫਾ ਵੀ ਵਿੱਚ ਸਿੱਟਿਆ ਹੋਇਆ ਹੈ। ਹਾਲਾਤ ਬੜੇ ਨਾਜ਼ੁਕ ਬਣੇ, ਕੀ ਕਹਿਣਾ ਚਾਹੋਗੇ?
ਬਿਲਕੁਲ, ਜਿਹੜਾ ਬਲਦ ਕੋਠੀ ਦਾ ਏਰੀਆ, ਇਹਨੂੰ ਮਾਣ ਦਿੰਦੇ ਹੋਏ ਇੱਕ ਵਾਰਡ ਦੇ ਰੂਪ ਦੇ ਵਿੱਚ ਤਾਂ ਲੈ ਆਂਦਾ ਗਿਆ, ਪਰ ਇੱਥੋਂ ਦੇ ਜਿਹੜੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀ, ਉਹਨੂੰ ਰੱਬ ਆਸਰੇ ਛੱਡ ਦਿੱਤਾ ਗਿਆ। ਤੇ ਸੀਵਰੇਜ ਸੀ ਜਿਹੜਾ, ਸੀਵਰੇਜ ਦਾ ਪਾਣੀ ਦਾ ਜਿਹੜਾ ਪ੍ਰਬੰਧ ਕੋਈ ਕੀਤਾ ਨਹੀਂ ਗਿਆ। ਪਹਿਲਾਂ ਪਾਣੀ ਜਿਹੜਾ ਨਾਲ ਜਿਹੜਾ ਸੂਆ ਜਾਂਦਾ, ਇਹਦੇ ਵਿੱਚ ਪੈਂਦਾ ਰਿਹਾ, ਕਦੇ ਇੱਧਰ ਜਾਂਦਾ ਰਿਹਾ। ਉਹ ਹੁਣ ਸਾਰੇ ਸੂਏ ਨੇ ਜਿਹੜੇ ਪੱਕੇ ਹੋ ਗਏ ਨੇ, ਅੱਗੇ ਪਾਈਪਲਾਈਨਾਂ ਪੈ ਗਈਆਂ ਤੇ ਇਹ ਜਿਹੜਾ ਇਲੀਗਲ ਕੰਮ ਉਹ ਬੰਦ ਹੋ ਗਿਆ, ਜਿਹਦੀ ਬਦੌਲਤ ਜਿਹੜਾ ਪਾਣੀ ਆ ਉਹ ਸੜਕ ਤੇ ਆਉਂਦਾ ਰਿਹਾ। ਪਹਿਲਾਂ ਨਾਭਾ ਰੋਡ ਦੇ ਉੱਤੇ ਬਹੁਤ ਮਾੜਾ ਹਾਲ ਸੀਗਾ,
ਉੱਥੇ ਤਾਂ ਹੁਣ ਵੀ ਮਾੜਾ ਹਾਲ ਹੈ ਜੀ।
ਉਹਨੂੰ ਕਲੀਅਰ ਕਰਾ ਕੇ ਜਿਹੜਾ 300 ਮੀਟਰ ਏਰੀਆ ਦੇ ਵਿੱਚ ਇੰਟਰਲੌਕ ਟਾਈਲਾਂ ਲਵਾ ਕੇ ਸਾਰਾ ਉੱਚਾ ਕਰਾ ਕੇ ਉਹਨੂੰ ਠੀਕ ਕਰਾਇਆ। ਪਰ ਇਹਦਾ ਜਿਹੜਾ ਹੱਲ ਹੈ ਉਹ ਇਹ ਹੈ ਵੀ ਮੇਨ ਲਾਈਨ ਆ। ਮੇਨ ਲਾਈਨ ਦੇ ਲਈ ਜਿਹੜਾ ਸੀਵਰ ਦੀ ਸਾਡੀ ਮਨਜ਼ੂਰੀ ਦੀ ਚੱਲਦੀ ਸੀ ਹਾਈਵੇ ਤੋਂ, ਕਿਉਂਕਿ ਹਾਈਵੇ ਦੇ ਵਿੱਚ ਜਿਹੜਾ ਇਹਦਾ ਸਰਵਿਸ ਰੋਡ ਤੇ ਸੀਗਾ ਮੇਨ ਹੋਲ, ਪਰ ਉਹ ਅਸੀਂ ਸਾਰਾ ਉਹਨਾਂ ਨਾਲ ਪਿਛਲੇ ਦਿਨ ਹੀ ਸਾਰੇ ਅਧਿਕਾਰੀ ਬੁਲਾ ਕੇ ਉਹਨਾਂ ਨਾਲ ਮੀਟਿੰਗ ਹੋਈ ਆ। ਪ੍ਰਧਾਨ ਜੀ ਨਗਰ ਕੌਂਸਲ ਦੇ ਵੀ ਖੜੇ ਨੇ, ਸਾਰੇ ਬੁਲਾ ਕੇ ਅਸੀਂ ਜਿਹੜਾ ਸਹਿਮਤੀ ਦੇ ਨਾਲ ਹੁਣ ਜਿਹੜਾ ਉਹ ਸੀਵਰ ਦੀ ਮੇਨ ਲਾਈਨ ਆ, ਤਕਰੀਬਨ ਹਾਊਸ ਦੇ ਵਿੱਚੋਂ ਮਤਾ ਵੀ ਪਾਸ ਹੋ ਚੁੱਕਿਆ, ਉਹਦਾ ਇੱਕ ਨਾ ਅੱਧੇ ਦਿਨ ਦੇ ਵਿੱਚ ਟੈਂਡਰ ਜਿਹੜਾ ਅਪਲੋਡ ਹੋ ਜਾਊਗਾ।
ਉਸ ਤੋਂ ਬਾਅਦ ਇਹਦਾ ਜਿਹੜਾ ਮੇਨ ਜਿਹੜੀ ਲਾਈਨ ਹੈ, ਉੱਥੋਂ ਸ਼ੁਰੂ ਕਰਕੇ ਐਸਡੀਐਮ ਦਫ਼ਤਰ ਤੋਂ ਲੈ ਕੇ ਬਾਵਲਪੁਰੀ ਜਿਹੜੀ ਸਭਾ ਹੈਗੀ ਆ, ਜਿਹੜਾ ਉੱਥੇ ਰਸਤਾ ਹੈਗਾ, ਉੱਥੇ ਜਿਹੜਾ ਹਾਲ ਹੈਗਾ ਇਹਨਾਂ ਦਾ ਸੀਵਰ ਦਾ, ਉਹਦੇ ਨਾਲ ਇਹਨੂੰ ਲਾਈਨ ਨੂੰ ਜਿਹੜਾ ਜੋੜ ਦਿੱਤਾ ਜਾਊਗਾ। ਸਾਰੀਆਂ ਮਨਜ਼ੂਰੀਆਂ ਨੇ, ਚਾਹੇ ਇਰੀਗੇਸ਼ਨ ਦਾ ਜਿਹੜਾ ਪੁਲੀ ਆਉਂਦੀ ਆ ਜਾਂ ਹੋਰ ਆਉਂਦੀ ਆ, ਉਹ ਸਾਰੀਆਂ ਅਸੀਂ ਕੰਮ ਨੇ ਜਿਹੜੇ ਕਾਨੂੰਨੀ ਪੱਖ ਤੋਂ ਸਾਰੇ ਪੂਰੇ ਕਰ ਲਏ ਨੇ।
ਮੈਡਮ, ਜਿਹੜਾ ਕੈਂਚੀ ਆ, ਤੁਸੀਂ ਕਦੇ ਪਰਲੀ ਲਾਈਨ ਦੇ ਉੱਤੇ ਜੀ ਗਏ ਹੋ ਕਿ ਗੱਡੀਆਂ ਵੀ ਉੱਥੇ ਟੁੱਟਦੀਆਂ ਨੇ, ਬੁਰਾ ਹਾਲ ਆ। ਇਸ ਟਾਈਮ ਮੈਂ ਵੀ ਗੱਡੀ ਕੱਢ ਕੇ ਲੈ ਕੇ ਆਇਆ, ਬਿਲਕੁਲ ਥੱਲੇ ਲੱਗਦੀ ਹੈ ਗੱਡੀ। ਉਸ ਜਗ੍ਹਾ ਦੇ ਲਈ ਤੁਸੀਂ ਉਸੇ ਜਗ੍ਹਾ ਤੇ ਝੋਨਾ ਲਾਉਂਦੇ ਰਹੇ ਹੋ, ਪਰ ਅੱਜ ਉਸੇ ਜਗ੍ਹਾ ਤੇ ਦੁਬਾਰਾ ਝੋਨਾ ਲਾਉਣ ਲਈ ਲੋਕ ਮਜਬੂਰ ਨੇ, ਮਤਲਬ ਕਿ ਤਕਰੀਬਨ 1.5-1.5 ਫੁੱਟ ਟੋਆ ਡੂੰਘਾ ਹੈ।
ਦੇਖੋ, 3 ਸਾਲ ਹੋਏ ਨੇ ਸਰਕਾਰ ਬਣੀ ਨੂੰ ਔਰ ਅਸੀਂ ਲਗਾਤਾਰ ਇਹਦੇ ਲਈ ਜਿਹੜੇ ਐਫਰਟ ਕਰ ਰਹੇ ਹਾਂ। ਚਾਹੇ ਪਹਿਲਾਂ ਰੋਡ ਦੇ ਲਈ ਐਫਰਟ ਕੀਤੇ, ਰੋਡ ਵੀ ਬਣ ਗਈ ਹੈ, ਪਰ ਸੀਵਰੇਜ ਦੀ ਜਿਹੜੀ ਸਮੱਸਿਆ ਸੀਗੀ, ਉਹਦਾ ਜਿਹੜੀ ਉਹਨੂੰ ਖਤਮ ਕਰਨ ਲਈ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲੀ ਪਿੱਛੇ, ਤੇ ਇਹਦਾ ਜਿਹੜੇ ਜਿੰਨੇ ਵੀ ਜਿਹੜੇ ਫੰਡ ਨੇ, ਚਾਹੇ ਮਹੱਲੇ ਦੇ ਵਿੱਚ ਸੀਵਰੇਜ ਪਾਉਣਾ, ਚਾਹੇ ਮੇਨ ਲਾਈਨ ਪਾਉਣੀ ਆ, ਉਹਦੇ ਲਈ ਅਸੀਂ ਸਾਰੇ ਸੀਵਰੇਜ ਬੋਰਡ ਵੀ ਔਰ ਸਾਡੀ ਨਗਰ ਕੌਂਸਲ ਵੀ ਰਲ ਕੇ ਇਹਦਾ ਜਿਹੜਾ ਸਥਾਈ ਹੱਲ ਕੱਢ ਕੇ ਲੋਕਾਂ ਨੂੰ ਇੱਥੋਂ ਜਿਹੜੀ ਨਿਜਾਤ ਦਿਵਾਵਾਂਗੇ।
ਤੁਸੀਂ NH7 ਦੇ ਨਾਲ ਕੋਈ ਰਾਬਤਾ ਕੀਤਾ? ਕਿਉਂਕਿ ਜਿਹੜੀ ਸਰਵਿਸ ਲਾਈਨ ਆ ਉਹ NH ਜਿਹੜਾ ਟੋਲ ਲੱਗਦਾ, ਲੋਕ ਟੋਲ ਦਿੰਦੇ ਆ ਉਸ ਜਗ੍ਹਾ ਦਾ, ਉਸ ਅਧਿਕਾਰੀਆਂ ਨਾਲ ਕੋਈ ਗੱਲ ਕੀਤੀ? ਸੋ ਤੁਹਾਡੀ ਸੜਕ ਦਾ ਕੋਈ ਬੁਰਾ ਹਾਲ ਹੈ, ਉਸ ਮੈਂ ਸਵਾਲ ਮੇਰਾ ਉਹ ਹੈ ਨਾ ਕਿ ਇੱਧਰ।
ਪਿਛਲੇ ਹਫ਼ਤੇ ਮੀਟਿੰਗ ਹੋਈ ਹੈ ਉਹਨਾਂ ਦੇ ਨਾਲ, ਅਧਿਕਾਰੀਆਂ ਦੇ ਨਾਲ, ਉਹਨਾਂ ਨੂੰ ਵੀ ਬੁਲਾਇਆ ਸੀਗਾ ਕਿਉਂਕਿ ਉਹਨਾਂ ਦੀ ਰੋਡ ਨਾਲ ਲੱਗਦੀ, ਉਹਨਾਂ ਦੀ ਲੈਂਡ ਹੈਗੀ ਹੈ। ਸੋ ਸਾਰਿਆਂ ਤੋਂ ਸਹਿਮਤੀ ਲੈ ਕੇ, ਮਨਜ਼ੂਰੀ ਲੈ ਕੇ ਫਿਰ ਹੀ ਇਹ ਜਿਹੜਾ ਕੰਮ ਆ ਜਿਹੜਾ ਸ਼ੁਰੂ ਹੋ ਸਕਿਆ।
ਬਿਲਕੁਲ ਜੀ, ਤੁਸੀਂ ਦੇਖਿਆ ਕਿ PTC news ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ ਸੀ ਬਲਦ ਕੋਠੀ ਦੀ, ਜਿਹੜੀਆਂ ਖਬਰ ਦੇ ਵਿੱਚ ਦਿਖਾਇਆ ਗਿਆ ਸੀ। ਜਸਵਿੰਦਰ, ਕੀ ਹੱਲ ਹੋਇਆ ਇਸ ਟਾਈਮ? ਕੋਈ ਪੁਖਤਾ ਪ੍ਰਬੰਧ ਹੱਲ ਹੋਏ ਨੇ? ਕਿਉਂਕਿ ਪੀਟੀਸੀ ਨੇ ਖਬਰ ਨਸ਼ਰ ਕੀਤੀ ਸੀ।
ਦੇਖੋ ਜੀ, ਮੈਂ ਆਏ ਨੇ ਵੈਸੇ 100% ਵਿਸ਼ਵਾਸ ਦਿਵਾ ਰਹੇ ਨੇ, ਕਿਉਂਕਿ ਅੱਜ ਮਹੱਲਾ ਪੂਰਾ ਇੰਨਾ ਤੰਗ ਸੀਗਾ ਸਾਰਾ, ਅੱਜ ਪੂਰਾ ਮਹੱਲਾ ਆਲੇ ਦੁਆਲੇ ਘੁੰਮ ਰਿਹਾ ਤੇ ਕੁਝ ਲੋਕਾਂ ਨੇ ਤਾਂ ਵਿਰੋਧ ਵੀ।
ਅਸੀਂ ਇੱਕ ਇੱਕ ਮਾਈ ਮਾਈ ਨਾਲ ਕੀ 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 ਕਹਿਣਾ ਚਾਹੁੰਦੇ ਤੁਸੀਂ?
ਪਾਣੀ ਦਾ ਔਖਾ ਜੀ, ਪਾਣੀ ਦਾ, ਪਾਣੀ ਸਾਡੇ ਕੋਲ ਜਮੇ ਨਹੀਂ ਜਾ ਰਿਹਾ ਹੈਗਾ।
ਪੀਣ ਵਾਲੇ ਪਾਣੀ,
ਪੀਣ ਵਾਲੇ ਪਾਣੀ ਦਾ, ਪੀਣ ਵਾਲੇ ਪਾਣੀ ਕੰਨ ਤਾਂ ਇੰਨੇ ਮਜਬੂਰ ਆ ਨਾ ਜਿੰਨਾ ਤੁਸੀਂ ਕਹਿ ਦਿਓ। ਸਾਡੇ ਘਰੇ ਜਾ ਕੇ ਦੇਖ ਲਓ ਤੁਸੀਂ ਸਾਡਾ ਕੀ ਹਾਲ ਹੈਗਾ ਪਾਣੀ ਕੰਨਿਓ।
ਨਰਿੰਦਰ ਕੌਰ ਭਰਾਜ ਇੱਥੇ ਪਹੁੰਚੇ ਨੇ, ਕੋਈ ਗੱਲਬਾਤ ਸੁਣੀ ਤੁਹਾਡੀ?
ਇਹ ਕਹਿ ਦਿੰਦੇ ਨੇ ਖੜ੍ਹ ਜਾਓ ਜੀ, ਖੜ੍ਹ ਜਾਓ, ਗੱਲ ਕਰਦੇ ਆ, ਗੱਲ ਕਰਦੇ ਆ ਜੀ। ਹੁਣ ਬਸ ਉਹ ਚਲੇ ਗਏ, ਦੇਖ ਲਓ ਤੁਸੀਂ ਹੁਣ ਆਪ ਹੀ।
ਕੈਮਰਾਮੈਨ ਨੂੰ ਕਹੂੰਗਾ ਸੌਰ ਜ਼ਰੂਰ ਦਿਖਾਏ ਜਾਣ ਕਿ ਇਹ ਜਿਹੜੇ ਬਾਲਦ ਕੋਠੀ ਦੇ ਨਗਰ ਵਾਸੀ, ਕੀ ਕਹਿਣਾ ਚਾਹੁੰਦੇ ਹੋ?
ਬੁਰਾ ਹਾਲ ਹੈ।
ਝੋਨਾ ਲਵਾਉਣਾ ਜੀ ਸਾਨੇ ਇੱਥੇ ਆਪਣਾ ਪੁਲ ਥੱਲੇ ਹੀ।
ਕਿੱਥੇ? ਕੀ ਕੀ ਹਾਲਾਤ ਨੇ ਉੱਥੇ, ਕਿੰਨਾ ਕੁ ਨੁਕਸਾਨ ਹੁੰਦਾ ਹੈ?
ਹਾਲਾਤ ਤਾਂ ਬਹੁਤ ਗੰਭੀਰ ਨੇ ਜੀ, ਤੁਸੀਂ ਜਾਓ ਤਾਂ ਸਹੀ।
ਕੀ ਹਾਲਾਤ ਹੈਗਾ ਹੈ?
ਅਸੀਂ ਦੁਕਾਨਦਾਰ ਹਾਂ ਜੀ, ਸਾਡੀਆਂ ਦੁਕਾਨਾਂ ਫੇਲ ਹੋ ਗਈਆਂ ਜੀ।
ਤੇ ਫਿਰ ਐਡੇ ਪਿੰਡ ਦੇ ਵਿੱਚੋਂ 12 ਜਣੇ ਦੇ ਬਿੱਲ ਆ ਰਹੇ, ਇਹ ਕੀ ਗੱਲ ਹੈਗੀ ਹੈ ਜੀ? 12 ਜਣੇ ਦੇ ਬਿੱਲ ਆ ਰਹੇ, ਬਾਕੀ ਸਾਰੇ ਉਹੀ ਉਹ ਕਰੀ ਜਾਂਦੇ ਨੇ। ਬਸ ਪਾਣੀ ਤਾਂ ਵੈਸੇ ਆ ਹੀ ਨਹੀਂ ਰਿਹਾ, ਫਿਰ ਵੀ ਇਹ ਕੀ ਗੱਲ ਹੈਗੀ ਹੈ? ਹੈਂ?
ਹਾਂ ਜੀ ਹਾਂ, ਕੀ ਕਹਿਣਾ ਚਾਹੁੰਦੇ?
ਪਤਾ ਕੀ ਚੱਕਰ ਹੈ ਜੀ, ਇਹਨਾਂ ਨੇ ਸਹੂਲਤਾਂ ਦੇਣ ਦੀ ਬਜਾਏ ਇਹਨਾਂ ਨੇ ਲੋਕਾਂ ਪਾਣੀ ਕੇ ਨਾ ਆਪਦੀ ਨਾਕਾਮੀ ਲੁਕਾਉਣ ਦੀ ਮਾਰੇ ਇਹਨਾਂ ਨੇ ਸਾਡੇ ਪਿੰਡ ਦੇ ਟੂਟੀਆਂ ਬੰਦ ਕਰਕੇ ਰੱਖਤੀਆਂ। ਜਿਹੜੇ ਲੋਕ 200 ਪਰਿਵਾਰ ਹੈ, ਉਹ ਸਾਰਾ ਟੂਟੇ ਨਿਰਭਰ ਹੈ। ਉਹ ਅੱਜ ਕਦੇ ਉਰੋਂ ਪਾਣੀ ਭਰ ਕੇ ਲੈ ਕੇ ਜਾਂਦੇ ਨੇ ਕਾਰ ਸੇਵਾ ਬਾਬਿਆਂ ਨੂੰ, ਕਦੇ ਕਿਤੋਂ ਲੈ ਕੇ ਜਾਂਦੇ ਨੇ।
ਬਿਲਕੁਲ ਜੀ, ਇਹੀ ਹਾਲ ਬਖੋਪੀਰ ਰੋਡ ਦਾ ਹੈ। ਬਖੋਪੀਰ ਰੋਡ ਤੇ ਜਿੱਥੇ ਨਰਿੰਦਰ ਕੌਰ ਭਰਾਜ ਧਰਨੇ ਲਾਇਆ ਕਰਦੇ। ਗੁਰਨਾਮ ਸਿੰਘ ਜੀ, ਲਗਾਤਾਰ ਤੁਸੀਂ ਵੀ ਦੇਖਿਆ ਕਿ ਧਰਨੇ ਲੱਗਦੇ ਸੀ, ਅੱਜ ਤੁਸੀਂ ਕਿਵੇਂ ਇੱਥੇ ਕਿਵੇਂ ਹੋ?
ਉੱਥੇ ਇਸੇ ਕਰਕੇ ਆਏ ਐਪਲੀਕੇਸ਼ਨ ਦੇਣ ਵਾਸਤੇ ਵੀ ਸਾਡੇ ਤੇ ਉੱਥੇ ਜਾ ਕੇ ਦੇਖੋ ਪਾਣੀ ਦਾ ਕਿੰਨਾ ਸਾਨੂੰ ਔਖਾ ਹੋ ਰਿਹਾ। ਗਰੀਬ ਆਦਮੀ ਦੀ ਮੋਟਰ ਖੜ ਗਈ, ਦੁਬਾਰਾ ਲਵਾਈ ਨਹੀਂ ਜਾ ਰਹੀ, ਇੰਨਾ ਔਖਾ ਹੋ ਰਿਹਾ ਵੀ ਉਹ ਉੱਥੇ ਪਾਈਪਾਂ ਪਾਈਆਂ ਪਈਆਂ ਨੇ, ਕਨੈਕਸ਼ਨ ਦਿੱਤਾ ਪਿਆ। ਦੇਖੋ ਕਾਰਨ ਪਤਾ ਨਹੀਂ ਕੀ ਕਾਹਤੋਂ ਨਹੀਂ ਟੂਟੀਆਂ 'ਚ ਪਾਣੀ ਆ ਰਿਹਾ।
ਬਿਲਕੁਲ ਜੀ, ਕਿਉਂ ਨਹੀਂ ਟੂਟੀਆਂ ਦਾ ਪਾਣੀ ਆ? ਅਸੀਂ ਆਓ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ ਇਸ ਰੋਡ ਦੀਆਂ। ਜਿਹੜਾ ਇਹ ਰੋਡ ਹੈ, ਇਸ ਟਾਈਮ ਤੁਸੀਂ ਦੇਖੋ ਕਿ ਪਾਣੀ ਦਾ ਜਿਹੜਾ ਨਿਕਾਸ ਹੈ ਹੁਣ ਇੱਕ ਖਾਨਾ ਪੂਰਤੀ ਕਹਿ ਸਕਦਾ ਮੈਂ। ਇਸ ਰੋਡ ਦੇ ਉੱਤੇ ਜਿਹੜੀ ਖਾਨਾ ਪੂਰਤੀ ਕੀਤੀ ਗਿਆ, ਆ ਸਾਰੀ ਜਗ੍ਹਾ ਦੇ ਉੱਤੇ ਪਾਣੀ ਜਿਹੜਾ ਖੜਾ ਸੀਗਾ, ਕ੍ਰੇਨ ਲਿਆ ਕੇ ਇਸ ਟਾਈਮ ਪਾਣੀ ਕੱਢਿਆ ਗਿਆ। ਤੁਸੀਂ ਦੇਖੋ ਕਿ ਹੁਣ ਜਿਹੜੇ ਮੁਲਾਜ਼ਮ ਨੇ ਇੱਥੇ, ਕਿਉਂਕਿ ਅਸੀਂ ਥੋੜੇ ਦਿਨ ਪਹਿਲਾਂ PTC news ਤੇ ਖਬਰ ਨਸ਼ਰ ਕੀਤੀ ਸੀ ਜਿਹਦਾ ਵੱਡਾ ਅਸਰ ਦੇਖਣ ਨੂੰ ਮਿਲਿਆ, ਪਰ ਅਸਰ ਦੂਸਰੇ ਪਾਸੇ ਵੀ ਤਸਵੀਰਾਂ ਦਿਖਾਵਾਂਗੇ ਕਿ ਇਹ ਅਸਰ ਕੋਈ ਇਹ ਲੱਗਦਾ ਕਿ ਸਿਰਫ ਇੱਕ ਖਾਨਾ ਪੂਰਤੀ ਹੈ, ਸਿਰਫ ਇਹ ਜਿਹੜਾ ਨਾਲਾ ਹੈ ਨੈਸ਼ਨਲ ਹਾਈਵੇ ਤੇ ਉੱਤੇ ਨਾਲਾ ਹੈ, ਇਹ ਸਾਰਾ ਮਿੱਟੀ ਨਾਲ ਭਰਿਆ ਹੋਇਆ ਸੀ। ਪਹਿਲਾਂ ਵੀ ਕਿਹਾ ਸੀ ਕਿ ਜੇਕਰ ਇਸ ਨੂੰ ਸਾਫ਼ ਕਰਵਾਇਆ ਜਾਵੇ, ਤਕਰੀਬਨ ਇੱਥੇ ਹੀ ਨਹੀਂ ਪੂਰੇ ਭਵਾਨੀਗੜ੍ਹ ਸਰਵਿਸ ਲਾਈਨ ਦੇ ਨਾਲ ਦੋਨਾਂ ਸਾਈਡਾਂ ਤੇ ਜਿਹੜਾ ਨਾਲਾ ਹੈ ਉਹ ਬਿਲਕੁਲ ਬੰਦ ਹੋ ਚੁੱਕਿਆ, ਜਿਹਦੇ ਕਰਕੇ ਰੋਡ ਦੇ ਉੱਤੇ ਪਾਣੀ ਖੜ ਜਾਂਦਾ, ਜਿਹਦਾ ਵੱਡਾ ਕਹਿ ਸਕਦੇ ਹਾਂ ਕਿ ਜਿਹੜਾ ਨੁਕਸਾਨ ਹੈ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ। ਦੂਸਰੇ ਪਾਸੇ ਵੀ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਕਿ ਜਿੱਥੇ ਹਾਲਾਤ ਨੇ ਜਿਹੜੇ ਬਦ ਤੋਂ ਬੱਤਰ ਹੋਏ ਹੋਏ ਆ ਹਾਲਾਤ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਜਿਹੜੀਆਂ ਸਾਰੀਆਂ ਤਸਵੀਰਾਂ ਨੇ ਅੱਜ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜ਼ਰੂਰ ਦਿਖਾਵਾਂਗੇ। ਤੇ ਫੁੱਟ ਫੁੱਟ ਡੇਢ ਡੇਢ ਫੁੱਟ ਡੂੰਘਾ ਜਿਹੜਾ ਪਾਣੀ ਹੈ, ਲੋਕਾਂ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਟੁੱਟਦੀਆਂ ਨੇ ਇੱਥੇ, ਪਰ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਅਜੇ ਤੱਕ ਪੂਰਾ ਕਹਿ ਸਕਦੇ ਹਾਂ ਤੁਸੀਂ, ਤੁਹਾਨੂੰ ਪਰਲੇ ਹਾਲਾਤ ਮੈਂ ਦਿਖਾ ਰਿਹਾ, ਕੋਸ਼ਿਸ਼ ਕਰਦੇ ਹਾਂ ਪਰਲੇ ਹਾਲਾਤਾਂ ਦੀ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਇੱਥੇ ਬਣੇ ਹੋਏ ਨੇ, ਉਹ ਤਸਵੀਰਾਂ ਦੇ ਵਿੱਚ ਤੁਹਾਨੂੰ ਆਪਣੇ ਆਪ ਨਜ਼ਰ ਆਉਣਗੇ ਕਿ ਇੱਕ ਸਫੈਦਾ ਰੱਖ ਕੇ ਜਿਹੜਾ ਲੋਕਾਂ ਨੂੰ ਅਗਾਹ ਕੀਤਾ ਗਿਆ ਕਿ ਭਾਈ ਤੁਸੀਂ ਇੱਧਰ ਨਾ ਆ ਜਾਓ, ਕਿਤੇ ਆਪਦੀ ਗੱਡੀ ਨਾ ਤੜਵਾ ਲਿਓ। ਇੱਕ ਸੋਫਾ ਰੱਖਿਆ ਹੋਇਆ, ਇੱਕ ਸਫੈਦਾ ਰੱਖਿਆ ਹੋਇਆ। ਮੱਛਰ ਜਿੱਥੇ ਵੱਡਾ ਜਿਹੜਾ ਇੱਥੇ ਆਬਾਦੀ ਹੈ, ਕਾਫੀ ਆਬਾਦੀ ਹੈ, ਤੁਸੀਂ ਮੱਛਰ ਦੇ ਹਾਲਾਤ ਦੇਖੋ, ਡੇਂਗੂ ਕਿਤੇ ਵੀ ਫੈਲ ਸਕਦਾ ਹੈ। ਇਹ ਇਸੇ ਜਗ੍ਹਾ ਤੇ ਨਰਿੰਦਰ ਕੌਰ ਭਰਾਜ ਖੁਦ ਝੋਨਾ ਲਗਾਇਆ ਕਰਦੇ ਸੀ। ਅੱਜ ਨਰਿੰਦਰ ਕੌਰ ਭਰਾਜ ਥੋੜਾ ਜਿਹਾ ਜ਼ਰੂਰ ਕਹਿ ਸਕਦੇ ਆ ਕਿ ਏਸੀ ਕਮਰੇ ਤੋਂ ਬਾਹਰ ਨਿਕਲ ਕੇ ਆਇਆ, ਪਰ ਲੋਕਾਂ ਦਾ ਗੁੱਸਾ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਮੱਛਰ ਕਿੰਨਾ ਜ਼ਿਆਦਾ। ਉੱਧਰ ਹਾਲਾਤ ਤੁਹਾਨੂੰ ਦਿਖਾ ਰਿਹਾ ਕਿ ਜਿਹੜੇ ਮੋਟਰਸਾਈਕਲ ਤੇ ਜਿਹੜੇ ਆ ਰਹੇ ਨੇ ਲੋਕ ਕਿੰਨੀ ਮੁਸ਼ਕਲ ਦੇ ਨਾਲ ਇਸ ਗੰਦੇ ਪਾਣੀ ਨਾਲ ਲੰਘ ਰਹੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦੇ ਹਾਲਾਤ ਨੇ?
ਇਹ ਤਾਂ ਬਹੁਤ ਬੁਰਾ ਹਾਲ ਜੀ, ਤੇ ਮੈਨੂੰ ਦੇਖ ਨੂੰ 7-8 ਸਾਲ ਹੋ ਗਏ ਜੀ। ਸਰਕਾਰ ਜਿਹੜੀ ਮਰਜ਼ੀ ਹੋਵੇ, ਕੋਈ ਨਹੀਂ ਕੰਮ ਕਰਾਉਂਦੀ ਉਰੇ ਜੀ। ਜਦ ਮਰਜ਼ੀ ਦੇਖੋ ਪਾਣੀ ਖੜਾ ਖੜਾ ਜੀ ਉਰੇ।
ਪਰ ਜਿਹੜੀ ਟੋਏ ਨੇ, ਤੁਹਾਨੂੰ ਲੱਗਦਾ ਨਹੀਂ ਕੋਈ ਇੱਥੇ ਵੱਡੀ ਘਟਨਾ ਵਾਪਰ ਸਕਦੀ
ਬਹੁਤ ਵੱਡੇ ਜੀ, ਉਹ ਟੋਆ ਬਹੁਤ ਵੱਡਾ ਜੀ। ਜੋ ਅਣਜਾਣ ਬੰਦਾ ਬਾਈ ਚਾਂਸ ਟੋਏ ਦੇ ਵਿੱਚ ਗਿਰ ਜੇ ਜੀ, ਉਹਦਾ ਮੂੰਹ ਭੰਨੇ ਉਥਾਈ ਜੀ। ਕਿਸੇ ਨੂੰ ਅਣਜਾਣ ਬੰਦੇ ਨੂੰ ਨਹੀਂ ਪਤਾ ਵੀ ਟੋਆ ਵੱਡਾ ਉਰੇ ਜੀ। ਜਿਨ੍ਹਾਂ ਨੂੰ ਪਤਾ ਉਹ ਸਾਈਡ ਤੋਂ ਲੰਘ ਜਾਂਦੇ, ਜਿਨ੍ਹਾਂ ਨੂੰ ਨਹੀਂ ਪਤਾ ਉਹ ਸੱਟ ਖਾਣਗੇ ਜੀ ਉਰੇ।
ਹੈ? ਬਿਲਕੁਲ ਜੀ, ਹਾਲਾਤ ਬਿਲਕੁਲ ਇਦਾਂ ਦੀ ਬਣੇ ਹੋਏ। ਤੁਸੀਂ ਦੇਖੋ ਕਿ ਜਿਹੜੇ ਮੋਟਰ ਸਾਈਕਲਾਂ ਵਾਲੇ ਨੇ ਬੜਾ ਬਚ ਬਚਾ ਕੇ ਸਾਈਡਾਂ ਦੇ ਉੱਤੇ ਜੀ ਕੱਢ ਰਹੇ ਨੇ, ਪਰ ਇੱਥੇ ਤੀ ਵੱਡੀ ਗੱਡੀ ਵੀ ਲੰਘਣੀ ਮੁਸ਼ਕਿਲ ਹੈ। ਪਰਲੇ ਪਾਸੇ ਦੁਕਾਨਾਂ ਨੇ, ਦੁਕਾਨਦਾਰ ਵੀ ਬੜੀ ਮੁਸ਼ਕਲ ਦੇ ਵਿੱਚ ਨੇ, ਪਰ ਮੱਛਰ ਆ ਜਿਹੜਾ, ਜ਼ਰੂਰ ਕੈਮਰਾਮੈਨ ਕਹੋਗੇ ਨੇੜਿਓਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਮੱਛਰ ਵੀ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਪਰ ਨਰਿੰਦਰ ਕੌਰ ਭਰਾਜ ਪਰਲੀ ਸਾਈਡ ਤੋਂ ਪਰਲੇ ਪਾਸੇ ਹੀ ਚਲੀ ਗਈ, ਇਸ ਰੋਡ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ। ਹਾਲਾਂਕਿ ਇਹ ਸਰਵਿਸ ਲਾਈਨ ਆ, ਸਿਰਫ ਟੋਲ ਅਧਿਕਾਰੀਆਂ ਨੂੰ ਗੱਲ ਕਰਕੇ ਇਸ ਟੋਏ ਦਾ ਪ੍ਰਬੰਧ ਆ ਜਿਹੜਾ ਹੋ ਸਕਦਾ ਹੈ, ਕਰਵਾਇਆ ਜਾ ਸਕਦਾ ਹੈ। ਦੋਨਾਂ ਪਾਸਿਆਂ ਤੇ ਨਾਭਾ ਕੈਂਚੀਆਂ ਦਾ ਬੁਰਾ ਹਾਲ ਹੈ। ਤੁਹਾਨੂੰ ਇੱਕ ਟੈਂਪੂ ਆ ਰਿਹਾ, ਉਹਦੇ ਵੀ ਹਾਲਾਤ ਦਿਖਾਵਾਂਗੇ। ਇੱਕ ਗੱਡੀ ਆ ਰਹੀ ਹੈ ਕਿ ਕਿਵੇਂ ਧੜੰਮ ਦੇਣੇ ਜਿਹੜੀਆਂ ਗੱਡੀਆਂ ਨੇ ਇੱਥੇ ਗਿਰਦੀਆਂ ਨੇ। ਇਹ ਤੁਸੀਂ ਦੇਖੋ ਕਿ ਹਾਲਾਤ ਇਦਾਂ ਦੇ ਬਣੇ ਹੋਏ ਆ ਕਿ ਇੱਥੋਂ ਬੜੀ ਮੁਸ਼ਕਲ ਨਾਲ, ਉਹ ਦੇਖੋ ਗੱਡੀ ਤਕਰੀਬਨ ਜਿਹੜੀ ਉਸ ਗੱਡੀ ਦੇ ਵਿੱਚ ਬੜੀ ਮੁਸ਼ਕਲ ਦੇ ਨਾਲ ਗੱਡੀਆਂ ਜਿਹੜੀਆਂ ਕੱਢਣੀਆਂ ਪੈਂਦੀਆਂ ਨੇ, ਭਾਵੇਂ ਕਿ ਮਹਿੰਗੇ ਭਾਅ ਦਾ ਟੋਲ ਵੀ ਇਹ ਲੋਕ ਦਿੰਦੇ ਆ, ਟੈਕਸ ਭਰਦੇ ਆ। ਹਾਲਾਤ ਇਦਾਂ ਦੇ ਬਣੇ ਹੋਏ ਆ ਕਿ ਇੱਥੇ ਸੀ ਲੰਘਣਾ ਬੜਾ ਮੁਸ਼ਕਲ ਹੈ। ਇਹ ਹਾਲਾਤਾਂ ਦੇ ਵਿੱਚ ਹੀ ਤੁਸੀਂ ਦੇਖੋ ਕਿ ਇਸੇ ਜਗ੍ਹਾ ਦੇ ਉੱਤੇ, ਮੈਂ ਬਾਰ-ਬਾਰ ਦੁਹਰਾ ਰਿਹਾ, ਇਹ ਉਹੀ ਜਗ੍ਹਾ ਹੈ ਜਿੱਥੇ ਨਰਿੰਦਰ ਕੌਰ ਭਰਾਜ ਨੇ ਜਿਹੜੇ ਝੋਨਾ ਲਗਾਇਆ ਕਰਦੇ ਸੀ, ਜਦੋਂ ਸੱਤਾ ਦੇ ਵਿੱਚ ਸਟਰਗਲ ਕਰ ਰਹੇ ਸੀ, ਸ਼ੁਰੂਆਤ ਕੀਤੀ ਸੀ। ਇਹ ਹਾਲਾਤ ਬਣੇ ਹੋਏ ਨੇ। ਸਾਡੇ ਪੱਤਰਕਾਰ ਸਾਥੀ ਨੇ ਜਿਹੜੇ ਉਹ ਵੀ ਆ ਰਹੇ ਨੇ। ਤੁਸੀਂ ਦੇਖੋ ਕਿ ਹਾਲਾਤ ਇਦਾਂ ਦੀ, ਇੱਥੇ ਕਿੰਨੀਆਂ ਗੱਡੀਆਂ ਦਾ ਜਿਹੜਾ ਨੁਕਸਾਨ ਹੁੰਦਾ ਸੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਰਜੀਵ, ਜੇ ਗੱਲ ਕੀਤੀ ਜਾਵੇ, ਤੁਸੀਂ ਮੋਟਰਸਾਈਕਲ ਕੱਢ ਕੇ ਲੈ ਕੇ ਆਏ ਹੋ, ਕਿੰਨਾ ਕੁ ਮੁਸ਼ਕਲ ਹੈ ਇਸ ਰੋਡ ਦੇ ਉੱਤੇ ਜੀ ਚੱਲਣਾ?
ਮਗਰੋਂ।
ਰੋਡ ਦੇ ਉੱਤੇ ਬਹੁਤ ਵੀਰ ਜੀ ਬਹੁਤ ਜ਼ਿਆਦਾ ਮੁਸ਼ਕਲ ਹੈ, ਉਹਦਾ ਮਰਨ ਵਾਲੀ ਕੰਮ ਹੈ। ਮਤਲਬ ਕਹਿਣ ਦਾ ਭਾਵ ਇਹ ਜਿਹੜਾ ਇਹ ਅੱਜ ਦਾ ਨਹੀਂਗਾ, ਕਾਫੀ ਲੰਮੇ ਸਮੇਂ ਦਾ ਹੈ। ਲੋਕ ਇਹ ਤੋਂ ਬੜੇ ਪਰੇਸ਼ਾਨ ਨੇ, ਆਉਣ ਜਾਣ ਵਾਲੇ ਗੱਡੀਆਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਇੱਥੇ। MLA ਭਰਾਜ ਨੂੰ ਵੀ ਬਹੁਤ ਵਾਰੀ ਲੋਕਾਂ ਨੇ ਜਿਹੜੀ ਇਸ ਬਾਰੇ ਇਸ ਸੰਬੰਧੀ ਬਹੁਤ ਮਤਲਬ ਕਿ ਜ਼ਿਆਦਾ ਕਿਹਾ ਗਿਆ ਵੀ ਇਸ ਨੂੰ ਜਲਦੀ ਠੀਕ ਕੀਤਾ ਜਾਵੇ।
ਬਿਲਕੁਲ ਜੀ, ਅਸੀਂ ਰਾਹੀਗਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਜਿਹੜੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਪੀਟੀਸੀ ਦੀ ਖਬਰ ਨਸ਼ਰ ਹੋਣ ਤੋਂ ਬਾਅਦ ਵੱਡਾ ਅਸਰ ਦੇਖਣ ਨੂੰ। ਬਾਈ ਜੀ, ਤੁਸੀਂ ਰੋਡ ਇਸ ਖੱਡੇ ਵਿੱਚ ਹੀ ਗੱਡੀ ਕੱਢ ਕੇ ਲੈ ਕੇ ਆਏ ਹੋ, ਕਿੱਦਾਂ ਦਾ ਹਾਲਾਤ?
ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਜੀ। ਪਹਿਲਾਂ ਉੱਧਰ ਸੀਗੇ, ਉਸ ਤੋਂ ਜ਼ਿਆਦਾ ਇੱਥੇ ਹੋ ਗਏ ਹੁਣ। ਤੇ ਅਸੀਂ ਗੱਡੀ ਬਹੁਤ ਡਰਦੇ ਕੱਢੀ, ਸਾਡੇ ਅੱਗੇ ਮੋਟਰਸਾਈਕਲ ਵਾਲੇ ਸੀ ਵਿਚਾਰੇ, ਉਹ ਡਿੱਗਦੇ ਡਿੱਗਦੇ ਦੋਨੋਂ ਜਣੇ ਬੜੇ ਮੁਸ਼ਕਲ ਬਚੇ ਐ। ਜੇ ਦੇਖੋ ਕਿਸੇ ਨਾਲ ਬੱਚਾ ਹੋਵੇ ਹਨਾ, ਇਹ ਬਿਲਕੁਲ ਸਰਕਾਰ ਦੀ ਨਾਕਾਮੀ ਹੈ। ਇੱਥੇ ਆ ਕੇ ਸਰਕਾਰ ਬਿਲਕੁਲ ਸਾਨੂੰ ਫੇਲ ਲੱਗਦੀ ਹੈ। ਇੱਧਰ ਕਰ ਦਿੱਤਾ, ਇਹਦੇ ਤੇ ਇਹਦੇ ਟੋਟੇ ਨਾਲ ਕੀ ਰਹਿ ਗਿਆ ਸੀਗਾ? ਇਹ ਨਾ ਇਹ ਮਤਲਬ ਕਿ ਲੋਕਾਂ ਦੀ ਜਾਨ ਨਾਲ ਖਿਲਵਾੜ ਕਰਦੀ ਹੈ ਸਰਕਾਰ। ਇਹ ਹਲਕਾ ਵਿਧਾਇਕ ਨੂੰ ਚਾਹੀਦਾ ਕਿ ਇਹਦੇ ਵੱਲ ਸਪੈਸ਼ਲੀ ਧਿਆਨ ਦੇ ਕੇ ਤੇ ਲੋਕਾਂ ਦੀ ਜਾਨ ਦੀ ਰੱਖਿਆ ਕੀਤੀ ਜਾਵੇ, ਲੋਕਾਂ ਨੂੰ ਸੱਟ ਫੇਟ ਲੱਗਣ ਤੋਂ ਬਚਾਇਆ ਜਾਵੇ।
ਬਿਲਕੁਲ ਜੀ, ਰਾਹੀਗਰਾਂ ਦਾ ਕਹਿਣਾ ਕਿ ਰੋਡ ਦੇ ਹਾਲਾਤ ਇਦਾਂ ਦੇ ਨੇ ਕਿ ਗੱਡੀ ਟੂ ਵੀਲਰ ਨੂੰ ਤਾਂ ਬੜੀ ਮੁਸ਼ਕਲ ਹੈ, ਪਰ ਕਿ ਚਾਰਵਈਆ ਵਾਰ ਜਿਹੜਾ ਵਾਹਨ ਹੈ ਉਹਨਾਂ ਲਈ ਵੀ ਬੜੀ ਮੁਸ਼ਕਲ ਹੈ ਇੱਥੇ ਦੀ ਨਿਕਲਣਾ। ਤੁਸੀਂ ਦੇਖੋ ਕਿ ਹਾਲਾਤ ਫੇਰ ਅਸੀਂ ਦਿਖਾ ਰਹੇ ਹਾਂ ਕਿਵੇਂ ਬਚ ਬਚਾ ਕੇ ਜਿਹੜੇ ਬਜ਼ੁਰਗ ਨੇ ਲੰਘ ਰਹੇ ਨੇ, ਕੋਈ ਵੀ ਵੱਡਾ ਨੁਕਸਾਨ ਹੈ ਉਹ ਇੱਥੇ ਹੋ ਸਕਦਾ ਹੈ। ਇਹ ਅੱਜ ਨਰਿੰਦਰ ਕੌਰ ਭਰਾਜ ਪੀਟੀਸੀ ਤੇ ਖਬਰ ਨਸ਼ਰ ਤੋਂ ਹੋਣ ਤੋਂ ਬਾਅਦ ਇੱਥੇ ਪਹੁੰਚੇ ਨੇ, ਪਰ ਹਾਲਾਤ ਇਹਨਾਂ ਇਸ ਜਿਹੜੇ ਅਸੀਂ ਖੱਡੇ ਦੀ ਗੱਲ ਕਰ ਰਹੇ ਹਾਂ, ਇਸ ਬਾਰੇ ਕੋਈ ਜ਼ਿਕਰ ਨਹੀਂ, ਸਿਰਫ ਨਾਲ ਪਾਣੀ ਦੀ ਗੱਲ ਕੀਤੀ ਆ। ਉੱਥੇ ਦੇ ਲੋਕਾਂ ਦੇ ਵਿੱਚ ਵੀ ਜਿਹੜੀ ਨਿਰਾਸ਼ਾ ਹੈ ਉਹ ਦੇਖਣ ਨੂੰ ਮਿਲੀ ਆ ਕਿ ਪੀਣ ਵਾਲਾ ਪਾਣੀ ਸਾਡੇ ਤੱਕ ਪਹੁੰਚ ਨਹੀਂ ਰਿਹਾ, ਭਾਵੇਂ ਬਖੋਪੀਰ ਰੋਡ ਹੋਵੇ, ਭਾਵੇਂ ਇਹ ਬਾਹਰ ਕੋਠੀ ਹੋਵੇ, ਇੱਥੇ ਦੇ ਜਿਹੜੇ ਲੋਕ ਨੇ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇ। ਇਹ ਹਾਲਾਤ ਨੇ ਭਵਾਨੀਗੜ੍ਹ ਦੇ, ਕਿਉਂਕਿ ਸੀਐਮ ਦਾ ਆਪਦਾ ਜ਼ਿਲ੍ਹਾ, ਇੱਥੇ ਇਦਾਂ ਦੇ ਹਾਲਾਤ ਨੇ। ਇੱਕ ਹੋਰ ਸਾਡਾ ਜਿਹੜਾ ਸਾਥੀ ਆ, ਉਹ ਟੂ ਵੀਲਰ ਤੇ ਆ ਰਿਹਾ, ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਦੇਖੋ ਕਿ ਕਿੱਦਾਂ ਦੇ ਹਾਲਾਤ ਇੱਥੇ ਬਣੇ ਹੋਏ ਆ, ਕਿੰਨੀ ਮੁਸ਼ਕਲ ਦੇ ਨਾਲ ਇੱਥੇ ਜੀ ਲੰਘਣਾ ਔਖਾ ਹੋਇਆ ਪਿਆ। ਆਪਦੀ ਕਹਿ ਸਕਦੇ ਆ ਕਿ ਜਾਨ ਜੋਖਮ ਦੇ ਵਿੱਚ ਪਾ ਕੇ ਇੱਧਰ ਨੂੰ ਜਿਹੜੀਆਂ ਗੱਡੀਆਂ ਨੇ ਲੈ ਕੇ ਆਉਣੀਆਂ ਪੈਂਦੀਆਂ ਨੇ ਕਿ ਅੱਗੇ ਸਮਾਣੇ ਨੂੰ ਇਹ ਰੋਡ ਕ੍ਰਾਸ ਹੁੰਦਾ। ਇਹ ਹਾਲਾਤ ਬਣੇ ਨੇ। ਤੁਸੀਂ ਦੇਖੋ ਕਿ ਗੱਡੀ ਇੱਥੇ ਜੇਕਰ ਮਾਲ ਦੀ ਪੂਰੀ ਲੋਡ ਹੋਵੇ ਗੱਡੀ, ਤਾਂ ਇੱਥੇ ਪਲਟ ਵੀ ਸਕਦੀ ਹੈ ਗੱਡੀ। ਇਦਾਂ ਦੇ ਹਾਲਾਤ ਇੱਥੇ ਬਣੇ ਹੋਏ ਆ। ਅਸੀਂ ਡਰਾਈਵਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਥੋੜੇ ਦਿਨ ਪਹਿਲਾਂ ਅਸੀਂ ਪੀਟੀਸੀ ਤੇ ਖਬਰ ਨਸ਼ਰ ਕੀਤੀ ਸੀ, ਜਿਹਦਾ ਕਹਿ ਸਕਦਾ ਇੱਕ ਸਾਈਡ ਤੇ ਥੋੜਾ ਅਸਰ ਦੇਖਣ ਨੂੰ ਮਿਲਿਆ, ਪਰ ਇਹਨਾਂ ਖੱਡਿਆਂ ਨੂੰ ਕੌਣ ਜਿਹੜਾ ਉਹ ਕਰੂਗਾ? ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹਾਲਾਤ ਕਿੱਦਾਂ ਦੇ ਆ?
ਬਹੁਤ ਮਾੜੇ ਹਾਲਾਤ ਨੇ ਜੀ, ਕੈਂਚੀ ਦਾ ਬਹੁਤ ਮਾੜਾ ਹਾਲਾਤ ਆ ਉਰੇ ਤਾਂ ਜੀ। ਮਾੜਾ ਮੀਂਹ ਪੈ ਜਾਂਦਾ ਨਾ ਪਾਣੀ ਖੜ ਜਾਂਦਾ ਉਰੇ ਤਾਂ ਜੀ।
ਬਿਲਕੁਲ ਜੀ, ਤੁਸੀਂ ਦੇਖੋਗੇ ਆ ਡਰਾਈਵਰ ਬਾਈ ਗੱਡੀ ਕੱਢ ਕੇ ਲੈ ਗਿਆ। ਬਾਈ ਜੀ, ਕੀ ਕਿੱਦਾਂ ਕੀ ਕਿਵੇਂ ਲੱਗਿਆ ਗੱਡੀ ਕੱਢ?
ਬਹੁਤ ਔਖੀ ਗੱਡੀ ਕੱਢੀ ਆ ਜੀ, ਕੁਛ ਵੀ ਟੁੱਟ ਸਕਦਾ ਸੀਗਾ ਗੱਡੀ ਦਾ ਜੀ। ਬਹੁਤ ਔਖੀ ਗੱਡੀ ਨਿਕਲੀ ਆ ਜੀ।
ਕੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਮੈਂ ਸੁਧਾਰ ਤਾਂ ਹੋਣਾ ਚਾਹੀਦਾ ਜੀ, ਬਣਨਾ ਤਾਂ ਚਾਹੀਦਾ ਸਿਸਟਮ ਸਾਰਾ ਜੀ। ਹੁਣ ਮੇਰੀ ਗੱਡੀ ਜੇ ਰੱਬ ਨਾ ਕਰੇ ਕਿਸੇ ਦੇ ਉੱਤੇ ਹੀ ਡਿੱਗ ਪੈਂਦੀ ਇੱਥੇ। ਉਧਰੋਂ ਮੋਟਰਸਾਈਕਲ ਵਾਲੇ ਨਹੀਂ ਖੜਦੇਗੇ, ਥੱਲੇ ਹੀ ਥੱਲੇ ਆਈ ਜਾਂਦੇ ਹੈਗੇ।
ਬਿਲਕੁਲ ਜੀ, ਗੱਡੀ ਇੱਥੇ ਪਲਟ ਵੀ ਸਕਦੀ ਆ, ਇਦਾਂ ਦੇ ਹਾਲਾਤ ਨੇ ਜਿਹੜੇ ਇੱਥੇ ਬਣੇ ਹੋਏ ਨੇ। ਤੇ ਇੱਧਰ ਤੁਹਾਨੂੰ ਚਿੱਕੜ ਦਿਖਾ ਦਿੰਨੇ ਆ ਕਿ ਅੱਜ ਥੋੜੀ ਖਾਨਾ ਪੂਰਤੀ ਆ ਜਿਹੜੀ ਇਸ ਜਗ੍ਹਾ ਤੇ ਕੀਤੀ ਜਾ ਰਹੀ ਹੈ, ਪਰ ਕਹਿ ਸਕਦੇ ਆ ਕਿ ਹੁਣ ਜਿਹੜੀ ਗੱਲ ਹੈ, ਲੋਕ ਜਾਗਰੂਕ ਹੋ ਚੁੱਕੇ ਨੇ, ਇਹਨਾਂ ਦੇ ਹਾਲਾਤਾਂ ਨੂੰ ਜਿਹੜਾ ਦੇਖ ਰਹੇ ਨੇ। ਤੁਸੀਂ ਇਦਾਂ ਦੇ ਹਾਲਾਤ ਨੇ ਜਿਹੜੇ ਸਾਹਮਣੇ ਪੈਦਾ ਹੋਏ ਨੇ। ਅੱਗੇ ਵੀ ਜਿਹੜੀ ਗੱਡੀਆਂ ਜਿਹੜੀਆਂ ਰੁਕੀਆਂ ਹੋਈਆਂ ਨੇ, ਇਹ ਹਾਲਾਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਲਗਾਤਾਰ ਤਸਵੀਰਾਂ ਦੇ ਵਿੱਚ ਕਿ ਹੁਣ ਜਿਹੜੀਆਂ ਗੱਡੀਆਂ ਨੇ ਉਧਰ ਪਾਣੀ ਜਿਹੜਾ ਪਾਣੀ ਹੈ ਇੱਥੇ ਦੋਨਾਂ ਸਾਈਡਾਂ ਦੇ ਪੁਲ ਦੇ ਦੋਨਾਂ ਸਾਈਡਾਂ ਦੇ ਉੱਤੇ ਜਿਹੜਾ ਪਾਣੀ ਹੈ ਉਹ ਖੜਾ ਹੋਇਆ, ਕਿਉਂਕਿ ਪ੍ਰਸ਼ਾਸਨ ਹੈ ਭਾਵੇਂ ਇੱਥੇ ਰੋਜ਼ ਦੀ ਲੰਘਦਾ, ਐਸਡੀਐਮ ਦਾ ਦਫ਼ਤਰ ਹੈ ਸਿਰਫ 500 ਮੀਟਰ ਦੀ ਦੂਰੀ ਤੇ ਜਿਹੜਾ ਇਹਨਾਂ ਦਾ ਦਫ਼ਤਰ ਹੈ, ਪਰ ਹਾਲਾਤ ਦੇਖੋ। ਭਵਾਨੀਗੜ੍ਹ ਸੰਗਰੂਰ ਜ਼ਿਲ੍ਹੇ ਦਾ ਬਲਾਕ ਭਵਾਨੀਗੜ੍ਹ ਹੈ, ਜਿੱਥੇ ਦੇ ਸੀਐਮ ਭਗਵੰਤ ਮਾਨ ਜਿੱਤ ਕੇ ਬਣੇ ਹੋਏ ਆ। ਇੱਥੇ ਪਾਣੀ ਦੇ ਹਾਲਾਤ ਦੇਖ ਸਕਦੇ ਹੋ ਤੁਸੀਂ ਕਿੱਦਾਂ ਦੇ ਬਣੇ ਹੋਏ ਆ, ਲੋਕਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਤੁਰ ਕੇ ਲੰਘਣਾ ਵੀ ਮੁਸ਼ਕਲ ਹੈ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾਮੈਨ ਭੀਮਾ ਪੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.